ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਤੋਕੜ ਵਹਿੜ ਆ ਬਾਈ ਕੋਲੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਵੀਰੇ ਤੇ ਸਲਾਪੁਰਾ ਪਿੰਡ ਆ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
90 239 76052 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਹੈ?
ਬਾਈ ਇਹ ਪਹਿਲਾ ਸੂਆ, ਚਾਰ ਦੰਦ ਆ ਪਿਓਰ ਮੂੰਹੋਂ।
ਠੀਕ ਆ ਬਾਈ।
ਠੀਕ ਆ, ਪਹਿਲਾਂ ਆਪਾਂ ਦੰਦ ਹੀ ਦਿਖਾ ਨੇ ਲੈ। ਉਹ ਨਹੀਂ ਕੰਮ।
ਚਾਰ ਦੰਦ ਜਾਂ ਦੰਦ ਕੋਈ ਚੱਕਰ ਨਹੀਂ, ਪੱਟ ਕੇ ਦਿਖਾ ਲੈ।
ਪਿਓਰ ਚਾਰ ਦੰਦ ਬੱਚੀ ਆ ਲੈ। ਲੈ,
ਕਿਆ ਬਾਤ ਆ।
ਮਗਰ ਵੀ ਪੂਰੀ ਟੌਪ ਦੀ ਬੱਚੀ ਆ।
ਬੱਚੀ ਆ ਨਾ, ਬੱਚੀ ਬੜੀ ਚੰਗੀ ਆ ਨਾ, ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ।
ਹਾਂ ਲੈ, ਫੁੱਲ ਬਰੀਡ ਵਾਲੀ ਲੈ, ਟੋਆ ਟੋਆ ਫੁੱਲ ਪੈਂਦਾ ਜਰਸੀ।
ਕਿਆ ਬਾਤ ਆ ਬਾਈ। ਦੋ ਦੰਦ,
ਆ ਵੀ ਬੜ ਪੂਰੀ ਕੱਦ ਵਾਲੀ ਤੇ ਬਜਣਾ ਜਰਸੀ, ਠੰਡੀ ਸੀ ਲਾ।
ਸਹੀ ਗੱਲ ਆ ਬਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਚਵਾਈ ਚਵੂਈ ਦੀ ਬਈ ਇੱਕ ਨੰਬਰ ਲੇਵਾ ਦੇ ਮੂਹਰੋਂ ਕਿੱਥੋਂ ਸਟਾਰਟਿੰਗ ਆ,
ਲੇਵਾ ਦੇ ਕਮਾਲ ਦਾ, ਫੀਡਿੰਗ ਚੈੱਕ ਕਰ ਲੇਵੇ ਦੀ, ਕਿ ਨਹੀਂ?
ਫਿਰ ਬਹੁਤ ਜ਼ਿਆਦਾ ਫਿਟਿੰਗ ਆ।
ਇੱਕ ਨੰਬਰ ਲੇਵਾ ਲੈ, ਥਣ ਦੇਖੋ ਗੁਲਾਬੀ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਪਸਮਾ ਕੇ ਮੁੱਠੀ ਵਾਲਾ ਥਣ ਕੱਢੋ ਪੂਰਾ ਚੰਗਾ। 13 ਕਿਲੋ ਦੁੱਧ ਆ ਹੁਣ ਬਈ ਮਾਲਕਾਂ ਦੇ ਦੱਸਣ ਮੁਤਾਬਕ। ਸੁਬਹ ਹੀ ਲਿਆਂਦੀ ਆਪਾਂ, ਠੰਡੀ ਸੀਲ, ਦੁੱਧ 16 17 ਕਿਲੋ ਠੰਡਾ ਦੁੱਧ ਦੇ ਦੂ ਬੜਾ, ਇੰਨੀ ਠੰਡੀ ਹੈ ਜਿੱਧਰ ਹੀ ਡਾਕਟਰ ਮਰਜੀ ਬਹਿ ਜੇ ਬੰਦਾ, ਕੋਈ ਚੱਕਰ ਹੀ ਨਹੀਂ।
ਠੀਕ ਆ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਫੁੱਲ ਬਰੀਡ ਆ, ਜਰਸੀ ਆ ਬਈ, ਅਸਲ ਜਰਸੀ ਆ।
ਭੂ ਚੱਕੀ ਜਾਊ ਵਿਚਾਰੀ। ਲੈ ਲੈ ਫੀਡਿੰਗ ਵਾਲੇ ਬੜਾ ਡਾਕਟਰ ਜਮਾ ਆ, ਬਲ ਬੁਲ ਹੱਥ ਨੂੰ ਕੱਢ ਜੂ ਸਾਰੇ।
ਲੇਵੇ ਦੀ ਫੀਡਿੰਗ ਚੈੱਕ।
ਲੈ ਯਾਰ
ਕਿਆ ਬਾਤ ਆ ਬਾਈ, ਖੋਲ ਦੇ ਬਾਈ ਤੋੜ।
ਦੁੱਧ 16 17 ਕਿਲੋ ਠੰਡਾ ਦੁੱਧ ਦੇਣਾ ਬਈ, ਹੁਣ 13 ਕਿਲੋ ਹੋਊਗਾ।
ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਨੇ ਵੀ ਨਾਲ ਹੀ ਤਿਆਰ ਹੋਣਾ, ਦੋ ਨਗ ਮਿਲਨੇ।
3-4 ਦਿਨ ਹੀ ਹੋਇਆ ਸੂਈ ਨੂੰ ਹਜੇ। ਬੱਚੀ ਵੀ ਪੂਰੀ ਟੌਪ ਦੀ ਹੈ ਬਈ ਯਾਰ। ਲੈ ਫੇਸ ਫੂਸ ਬਹੁਤ ਸੋਹਣਾ ਬੈਠਦਾ
ਫੇਸ ਦੀ ਬਿਊਟੀ ਕਮਾਲ, ਪ੍ਰਿੰਟ ਚਮਕ ਪੂਰੀ ਆ, ਪਲੀ ਵੀ ਵਹਿੜ ਆ। ਬਾਕੀ ਵਹਿੜ ਅੰਗ ਆ, ਜਿੰਨੇ ਸੂਏ ਮਰਜ਼ੀ ਚੋਲਾ, ਛੇਤੀ ਐ ਬੁੱਢੀ ਜੀ ਨਹੀਂ ਹੁੰਦੀ ਕਿ ਨਹੀਂ ਬਾਈ?
ਚੋਲਾ। ਹਾਂ ਇਹ ਇੱਕ ਛੋਟ ਹੀ ਨਹੀਂ ਪੰਜਾਬ ਵਾਲੀ ਆ ਬਈ, ਕਹਿਣ ਦਾ ਤੇ ਕਰਨ ਦਾ ਬੜਾ ਵੱਟਾ, ਪਿਓਰ ਪੰਜਾਬ ਵਾਲੀ, ਠੰਡੀ ਸੀਲ, ਦੰਦਾਂ 'ਚ ਸਾਰਾ ਗੱਲਾਂ ਪੂਰੀਆਂ ਬੱਚੀ 'ਚ। ਲੈ ਠੰਡੀ ਠੁੰਡੀ ਦਾ ਤਾਂ ਇਹ ਕੰਮ ਆ ਡਾਕਟਰ ਭਾਈ, ਇੱਥੇ ਹੀ ਚੋਲੀ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਬਹਿ ਜਾ, ਵਿਹੜੇ ਦੇ ਵਿਚਾਲੇ ਖੜਾ ਲਈ। ਠੰਡੀ ਸੀਲ ਫੁੱਲ ਲੈ, ਚਵਾਈ ਦੇਖ ਕਿ ਨਹੀਂ, ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ।
ਲੈ ਚਵਾਈ ਚੁਈ ਦਾ ਇੱਕ ਨੰਬਰ ਹੈ, ਜਿੱਥੇ ਮਰਜੀ ਚੋਲੇ ਬੰਦਾ, ਕੋਈ ਚੱਕਰ ਹੀ ਨਹੀਂ ਡਾਕਟਰ।
ਮੁੱਲ ਕੀ ਆ ਭਰਾ ਜਾਇਜ਼?
ਬਈ ਮੁੱਲ ਨਹੀਂ ਆਪਣਾ, ਆਪਾਂ 57,000 ਰੁਪਏ ਦਾ ਲੈਣਾ, ਹੋਰ ਕਿਸੇ ਦਾ 70 72 75 ਮੰਗਦਾ ਦੰਦਾਂ 'ਚ ਬੱਚੇ ਵਾਲਾ ਕਹਿੰਦਾ ਬਈ ਆਹ ਫਲਾਣੇ ਟੀਕੇ ਦੀ ਨਾ ਆਪਾਂ ਟੀਕਾ ਦੱਸਦੇ ਹਨਾ, ਇਹ ਗੱਪ ਗੁੱਪ ਨਹੀਂ ਮਾਰਦੇ ਆਪਾਂ, ਜਿੰਨਾ ਗੱਲ ਕਮਾਂਗੇ ਉਨੀ ਹੋਊਗੀ।
ਸਹੀ ਆ ਬਾਈ। ਮੁੱਲ ਲੈਣ ਦੇਣਾ 57,000 ਹਨਾ ਬਾਈ, ਤੇ ਮਾਨਤਾਨ ਮਾੜਾ ਮੋਟਾ ਹੀ ਹੋਊ, ਛੋੜ ਹੀ ਹੋਣੀ।
ਹਾਂ ਬਈ ਬਸ ਛੋੜ ਹੀ ਹੋਣੀ ਆ, ਰੁਪਏ ਲੈਣੇ ਆ ਬਈ ਇਹਦੇ ਚੋਂ, ਜੇਰ ਜੂਰ ਦੀ ਭਾਅ ਭੂ ਦੀ ਗਾਰੰਟੀ ਹੋਊ, ਠੰਡੀ ਸੀਲ ਦੀ ਇਹ ਨਹੀਂ ਗੱਲ।
ਠੀਕ ਆ ਬਾਈ, ਠੀਕ ਆ ਬਾਈ, ਛੋੜ ਹੀ ਹੋਣੀ ਆ। ਮੁੱਲ ਆ ਜਿਹੜਾ ਛੋੜ ਵਾਲਾ ਹੀ ਆ, ਸੌਦਾ ਮੰਨ ਕੇ ਚਲੋ ਹੋਇਆ ਪਿਆ, ਬਸ ਤੁਹਾਡੇ ਫਿੱਟ ਆਉਣ ਦੀ ਦੇਰੀ ਆ ਬਾਈ। ਲੈ ਕਿਆ ਬਾਤ ਆ, ਪੂਰੀ ਵਿੱਚੀ ਦੇ ਥਣ, ਕੱਲਾ ਕੱਲਾ ਥਣ।
ਹਾਂ ਹਾਂ ਲੇਵਾ ਕੱਦ ਕੁੱਦ ਚਵਾਈ ਚਵੂਈ ਇੱਕ ਨੰਬਰ ਕਰਕੇ ਦਿਖਾ ਦਿੰਦੇ ਆ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ।
ਹਾਂ ਜੇ ਮਰਜ਼ੀ ਬੈਠਾ ਰਹੇ, ਵੱਛੀ ਛੱਡ ਨਾ ਛੱਡ, ਕੋਈ ਚੱਕਰ
ਬਾਕੀ ਜਿਵੇਂ ਵੀਰੇ ਗਰਮੀ ਦਾ ਮੌਸਮ ਆਉਂਦਾ ਨਾ, ਫੁੱਲ ਕਾਮਯਾਬ ਰਹੂ
ਬਾਈ ਪੂਰੀ। ਦੋ ਨਗ ਆ, ਇੱਕ ਨਹੀਂ।
ਦੋ ਨਗ ਆ।
ਜੇ ਬੱਚਾ ਆਉਂਦਾ ਅਗਲੇ ਨੇ ਤਾਂ ਵੀ ਵਹਿੜ ਤਾਂ ਲੈਣੀ ਆ ਹਨਾ।
ਸਹੀ ਆ।
ਹੁਣ ਵੱਛੀ ਆ ਪੂਰੀ ਕੁਆਲਿਟੀ ਵਾਲੀ ਮਗਰ।
ਠੰਡੀ ਤਾਂ ਫੁੱਲ ਲੱਗ
ਬਾਹਲੀ ਬਈ ਬਾਹਲੀ, ਜੇ ਮਰਜ਼ੀ ਬੱਚਾ ਆਪਾਂ ਛੱਡਦਾ ਭਾਵੇਂ ਨਾ ਹੀ ਛੱਡੇ, ਕੋਈ ਚੱਕਰ ਨਹੀਂ ਹੈਗਾ।
ਠੀਕ ਆ।
ਵੀੜੇ ਖੜਾ ਕੇ ਚੋਲੇ।
ਕਿਆ ਬਾਤ ਆ, ਥਣ ਸੱਚੀ।
ਥਣਾਂ ਥੁਣਾਂ ਦੀ ਚਵਾਈ ਚੁਈ ਤੇ ਬਾਹਲੀ ਨਰਮ ਆ ਬਾਈ, ਭਾਵੇਂ ਜਵਾਕ ਚੋਲੇ ਯਾਰ, ਦੋਨੀ ਪਾਸੇ ਬਹਿ ਕੇ ਚੋਲਣਾ।
ਸਹੀ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਵਾਂਗੇ। ਠੰਡੀ ਆ ਇੰਨੀ ਕਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਕਹਿਣ ਕੂਣ ਵਾਲੀ ਨਹੀਂ ਬਈ ਯਾਰ ਕੁਛ।
ਠੰਡੀ ਤਾਂ ਫੁੱਲ ਲੱਗ ਨਹੀਂ।
ਬਾਹਲੀ ਯਾਰ ਡਾਕਟਰ।
ਲੈ
ਥਣ ਥੁਣ ਭਾਵੇਂ ਨੇੜਿਓਂ ਦਿਖਾ ਦੇ ਕਿਹੋ ਜਿਹਾ ਲੈ।
ਕਿਆ ਬਾਤ, ਇੱਕ ਨੰਬਰ ਥਣ ਆ ਬਈ।
ਚਵਾਈ ਦੇਖੀ ਤੂੰ, ਚਵਾਈ ਬੜੀ ਨਹੀਂ ਆਇਆ ਚੰਗੇ ਡਾਕਟਰ ਲੈ, ਮੂਹਰੇ ਥਾਂ ਦਿਖਾ ਦੇ।
ਕਿਆ ਬਾਤ ਆ, ਖੜਕਾ ਸੌਣ ਦਾ, ਮੋਟੀ ਮੋਟੀ ਚਵਾਈ ਆ ਨਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ। ਚਵਾਈ ਦੇਖੋ ਕਰਮਾਂ ਦੀ, ਲੈ ਕਾਹਨੂੰ ਗੱਲਾਂ ਕਰਦਾ ਬਈ ਚਵਾਈ ਵਾਲੀਆਂ ਦਾ ਕਿ ਨਹੀਂ?
ਚਵਾਈ ਚੁਵਾਈ ਡਾਕਟਰ ਇੱਕ ਨੰਬਰ ਹੋਊਗਾ।
ਲੈ ਮਗਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ। ਲੈ ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖ ਲੈ। ਬਾਕੀ ਚਵਾਈ ਨਿਬੜਦੀ ਆ, ਕੋਈ ਥਣ ਐ ਛੋਟਾ ਨਹੀਂ।
ਛੋਟਾ ਨਹੀਂ ਬਈ, ਪੂਰਾ ਮੁੱਠੀ ਆ ਥਣ, ਪੋਲੀ ਇੰਨੀਆਂ ਗੱਲਾਂ ਹੀ ਛੱਡ ਦੇ।
ਨਿਬੜਦੀ ਆ ਚਵਾਈ ਤਾਂ। ਲੈ ਥਣ ਦੇਖੋ, ਇੱਕ ਨੰਬਰ ਥਣ ਲੈ, ਬਾਕੀ ਠੰਡੀ ਦੇਖੋ ਲੈ।
ਜਿਹੜੇ ਮਰਜ਼ੀ ਥਣ ਫੜ ਲਈ ਲੈ। ਠੰਡੀ ਤਾਂ ਇੰਨੀ ਆ ਬਾਈ, ਦੋਨੀ ਪਾਸੇ ਬਹਿ ਕੇ ਚੋਲੇ ਬੰਦਾ, ਕੋਈ ਚੱਕਰ ਹੀ ਨਹੀਂ ਲੈ।
ਕਹਿਣਾ ਕੁਛ ਨਹੀਂ, ਚਾਹੇ ਬਾਈ ਕਹਿੰਦਾ ਦੋਨੇ ਪਾਸੇ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ। ਮੁੱਲ ਵੀ ਜਮਾ ਜਾਇਜ਼ ਹੈ।
ਹਾਂ,
ਜਮਾ ਖਿੱਚ ਕੇ ਮੁੱਲ ਰੱਖਿਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਅੱਗੇ ਵੀਰੇ 2 ਨੰਬਰ।
ਇਹ ਵੀ ਬਈ ਦੂਜਾ ਸੂਆ।
ਕਿੰਨੇ ਦਿਨ ਲਊ?
ਇੱਕ ਹਫ਼ਤਾ ਪਿਆ ਨੇ, 19 ਕਿਲੋ ਦੁੱਧ ਦਿੱਤਾ ਵਾ, ਜਰਸੀ ਹੈ ਪੂਰੀ ਵੱਡੀ, ਠੰਡੀ ਸੀਲ ਇੰਨੀ ਆ ਲੈ।
ਠੀਕ ਆ।
ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕੱਲੀ ਕੱਚੀ ਕੱਚੀ ਆ, ਲੈ ਥਣ ਦੇਖ ਹਨਾ,
ਜਮਾ ਕੱਚੀ ਕੱਚੀ ਬਈ। ਬਈ 21 ਕਿਲੋ, 20 21 ਕਿਲੋ ਲੈ।
ਪਛਾਂ ਤੋਂ ਲੇਵਾ ਚੈੱਕ ਕਰ ਲਓ।
ਲੇਵਾ ਦੇਖ।
ਲੈ ਢਿੱਲਾਂ ਦੇਖ ਹਨਾ, ਸਾਰੀਆਂ ਬਲਡ ਲੱਗ ਕੱਢੂ ਫਿਰ ਸੋਹਣਾ।
ਬਹੁਤ ਜ਼ਿਆਦਾ ਲੇਵਾ
ਥਣ ਦੇਖੋ, ਇੱਕ ਨੰਬਰ
ਥਣ ਥੂਣ ਦੀ ਭਾਰ ਭੂਰ ਦੀ ਫੁੱਲ ਗਾਰੰਟੀ ਹੈ, ਠੰਡੀ ਸੀਲ ਆ ਵਜਨ ਵਾਲੀ। 20 ਕਿਲੋ ਬਈ ਠੰਡਾ ਉਹ ਦੇਣਾ ਵਹਿੜ ਨੇ।
ਵਜਨ ਬਹੁਤ ਆ ਵਹਿੜ ਤੇ।
ਵਜਨ ਕੱਦ ਫੁੱਲ ਆ ਬਈ ਯਾਰ।
ਜਿੱਦੇ ਤਿਆਰ ਹੋ ਗਈ ਦੱਸੂ।
ਬਈ ਉਦੋਂ ਤਾਂ 80 85 ਹਜ਼ਾਰ ਵਾਲਾ ਮਾਲ ਆ, ਅੱਜ ਆਪਣਾ ਭਾਅ ਵੀ ਉਹੋ ਜਿਹਾ ਹੀ ਆ।
ਸਹੀ ਗੱਲ ਆ ਬਈ।
ਨਾੜ ਦੇਖ ਕਿੰਨੀ ਮੋਟੀ ਦੁੱਧ ਵਾਲੀ ਲੈ।
ਮੋਟੀ ਮੋਟੀ ਨਾੜ ਆ ਦੁੱਧ ਵਾਲੀ, ਦੁੱਧ ਵਾਲਾ ਪੀਸ ਆ ਯਾਰ।
ਬਾਈ ਬਰੀਡ ਫੁੱਲ ਹੋਊਗੀ, ਐ ਨੀ ਗੱਲ ਵੀ ਕ੍ਰਾਸ ਆਪਾਂ ਨੂੰ, ਬਾਕੀ ਦੇ ਕੱਦ ਤੇ ਵਜਨ ਫੁੱਲ ਆ ਵਹਿੜ ਚ ਲੈ।
ਕਿਆ ਬਾਤ ਆ, ਕੱਲੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਈ ਵਹਿੜ ਨੇ ਨਿਖਰਨਾ ਬਹੁਤ ਆ, ਜਿਹੜੇ ਹਿਸਾਬ ਨਾਲ ਵਹਿੜ ਦੀ ਤਿਆਰੀ ਆ। ਤੋਰਾ ਚੈੱਕ ਕਰ ਲਓ, ਪਲੀ ਵੀ ਫੁੱਲ, ਬਰੀਡ ਫੁੱਲ, ਚਮਕ ਫੁੱਲ, ਕੱਲੀ ਕੱਚੀ ਕੱਚੀ ਆ ਬਸ।
ਭਾਅ ਵੀ ਬਸ ਬਈ ਕੱਚਾ ਹੀ ਹੋਊ ਅੱਜ ਯਾਰ।
ਕੀ ਮੁੱਲ ਆ ਫਿਰ ਜੈ?
67,000 ਰੁਪਏ ਲੈ ਲਾਂਗੇ ਡਾਕਟਰ ਬਸ।
67,000।
ਠੰਡੀ ਇੰਨੀ ਆ, ਜਿੱਥੇ ਮਰਜ਼ੀ ਬੰਦਾ ਰੋਕ ਲੇ। ਲੈ ਐ ਨੀ ਕੋਈ ਚੱਕਰ ਲੈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਲੇਵਾ ਬਹੁਤ ਲਾਉਣਾ ਵੱਛੀ ਨੇ।
ਲੇਵਾ ਬਹੁਤ ਹੋਣਾ।
ਇਹਦਾ ਲਾਉਣ ਨਹੀਂ, ਇੱਕ ਹਫ਼ਤੇ ਸੂਪੂਗੀ, ਹਫ਼ਤਾ ਲਊਗੀ।
ਮੁੱਲ ਜਮਾ ਜਾਇਜ਼ ਆ।
ਕਿਸੇ ਨੂੰ ਨੀ ਭਾਅ ਦੇਣਾ ਡਾਕਟਰ ਇਹਦਾ।
ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਕੱਚੀ ਦਾ ਭਾਗ ਆ ਬਾਈ, ਜਿੱਦੇ ਵਹਿੜ ਤਿਆਰ ਹੋ ਗਈ ਨਾ ਦੱਸੂਗੀ। ਢਿੱਲਾਂ ਢੁੱਲਾਂ ਬਹੁਤ ਪਈਆਂ, ਬਾਕੀ ਠੰਡੀ ਸੀਲ ਆ ਕਿ ਨਹੀਂ ਬਾਈ?
ਬਾਈ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਯਾਰ।
ਅੱਗੇ ਬਾਈ ਲਾਸਟ।
ਇਹ ਤੋਕੜ ਆ ਬਈ, ਹੋ ਗਏ 3 ਕੁ ਮਹੀਨੇ ਇਹਨੂੰ ਸੂਈ ਨੂੰ।
ਓਕੇ।
ਹਾਂ, ਆਪਣੇ ਘਰ ਦੋ ਹੀ 7 ਕਿਲੋ ਠੰਡਾ ਦੁੱਧ ਹੋਊ ਬਈ, ਜਿਹੜਾ ਮਰਜ਼ੀ ਦੋ ਡੰਗ ਤਿੰਨ ਡੰਗ ਚੋ ਕੇ ਲੈ ਜਾ ਬੰਦਾ। ਤਿਲ ਆ ਇਹ।
ਠੀਕ ਆ।
ਠੀਕ ਆ, ਤਾਜੀ ਰਹੀ, ਉਹ ਤਿਲ ਹੋ ਗਈ, ਹੁਣ ਧਾਰ ਕੋਈ ਨਹੀਂ ਆਉਂਦੀ ਇੱਧਰਲੇ ਥਣੋਂ, ਤਿੰਨ ਥਣਾਂ ਦੀ ਇੱਕ ਨੰਬਰ ਹੋਊ। ਉਹ ਐਂ ਦਿਖਾ ਦੇ ਪਹਿਲਾਂ।
ਕਿਹੜੇ ਥਣ ਤੋਂ ਤਿਲ ਆ?
ਮੂਹਰਲੇ ਤੋਂ ਬਈ।
ਮੂਹਰਲੇ ਇੱਕ ਥਣ ਤੋਂ ਬਈ ਤਿਲ ਆ, ਬਾਕੀ ਤਿੰਨੇ ਸਹੀ ਚੱਲਦੇ ਆ।
ਬਾਕੀ ਤੇ ਯਾਰ ਠੰਡੀ ਆਏ ਨਹੀਂ ਗੱਲ ਕੋਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ
ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਲੈ ਬਈ।
ਲੈ, ਆਹ ਮੂਹਰਲਾ ਥਣ
ਚੰਗੀ ਆ ਨਾ, ਠੰਡੀ ਫੁੱਲ ਆ, ਚਵਾਈ ਚੰਗੀ ਆ। ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿੰਨਾ ਦੁੱਧ ਆ ਸਹੀ ਬਾਈ ਹੁਣ?
ਬਈ 7 ਕਿਲੋ।
7 ਕਿਲੋ ਦੁੱਧ ਆ।
ਹਾਂ, ਪੂਰਾ ਠੰਡਾ ਦੁੱਧ 7 ਕਿਲੋ, ਮੱਝਾਂ ਵਰਗਾ ਦੁੱਧ ਆ ਬਈ ਇਹਦਾ।
ਹਾਂ, ਭਾਵੇਂ ਦੋ ਡੰਗ ਚੋ ਲਿਓ ਬਾਈ, ਤਾਂ ਵੀ ਕੋਈ ਚੱਕਰ ਨਹੀਂ। ਲੇਵਾ ਦੇਖੋ
ਥਣ ਥੁਣ ਮੁੱਠੀ ਵਾਲਾ ਕੱਢ ਦੇ ਪਸਮਾ ਕੇ, ਲੈ ਨਹੀਂ ਗੱਲ।
ਤੇ ਭਾਅ ਵੀ ਉਸ ਹਿਸਾਬ ਨਾਲ
ਬਾਈ ਭਾਅ ਜਮਾ ਮੁਫਤ ਵਾਲਾ, ਫੰਡਰ ਵੱਛੀ ਵੀ ਨਹੀਂ ਦੇਣੀ ਕਿਸੇ ਨੇ, 13,000 ਦੀ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਆਲਾ ਫੰਡਰ ਵੱਛੀ ਵੀ 30 35 ਮੰਗਦਾ, 7 ਕਿਲੋ ਦੁੱਧ ਆ। 13,000 ਰੁਪਏ ਦਾ ਦੁੱਧ ਬਈ ਵੱਧ ਵੀ ਸਕਦੇ ਕਿਸੇ ਕੋਲ ਕੱਲੀ ਕੁੱਲੀ ਹੋਈ ਸੇਵਾ ਨਾਲ, ਹਨਾ।
ਸਹੀ ਆ ਬਾਈ। 13,000 ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ ਬਾਈ। ਤੇ ਕਈ ਵਾਰੀ ਐ ਹੁੰਦਾ ਬਾਈ ਡੰਗਾ ਜਿਹਾ ਲਾਉਣਾ ਹੁੰਦਾ ਹਨਾ ਬਾਈ,
ਪੂਰਾ ਵਧੀਆ ਦੁੱਧ ਆ ਬਈ, ਮੱਝਾਂ ਵਰਗਾ।
ਦੁੱਧ ਵੀ ਪੂਰਾ ਫੈਟ ਵਾਲਾ ਹੋਊਗਾ, ਹਾਂ, ਲੈ ਬਰੀਡ ਚਮਕ ਇੱਕ ਨੰਬਰ ਆ ਬਾਈ, ਕਿਆ ਬਾਤ।
7 ਕਿਲੋ। ਪੂਰੀ ਫੈਟ ਵਾਲਾ।
ਨਾੜਾਂ ਨੂੜਾਂ ਫੁੱਲ ਚੰਗੀਆਂ ਉਹ ਤਾਂ।
ਬਾਈ ਲੇਵਾ ਬਹੁਤ ਜ਼ਿਆਦਾ ਸੀ ਓਡੀ ਬਾਹਰ ਚ, ਓਡੀ ਸੂਣ ਵਾਲੀ ਲੇਵਾ ਸੀ ਉਦੋਂ।
ਠੀਕ।
ਤਾਈ ਨੇ 17 18 ਕਿਲੋ ਦੁੱਧ ਦਿੱਤਾ ਵਾ।
ਤੇ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।